ਅੱਜ ਬਣਾਉਣ ਲੱਗੇ ਆਪਾਂ ਗੱਟਿਆਂ ਸਬਜ਼ੀ। ਤੇ ਹੁਣ ਆਪਾਂ ਵੇਸਣ ਪਾ ਲਿਆ, ਵੇਸਣ ਪਾ ਲਿਆ ਆਪਾਂ, ਤੇ ਹੁਣ ਪਾ ਲਿਆ ਨਮਕ ਪਾ ਲਿਆ ਤੇ ਮਸਾਲਾ ਪਾ ਲਿਆ, ਗਰਮ ਮਸਾਲਾ ਪਾ ਲਿਆ, ਲਾਲ ਮਿਰਚਾਂ ਪਾ ਲਈਆਂ। ਚੰਗੀ ਤਰ੍ਹਾਂ ਮਿਲਾ ਲੈਣਾ। ਚੰਗੀ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਗੁੰਨ ਲੈਣਾ। ਥੋੜ੍ਹਾ ਜਿਹਾ ਆਪਾਂ ਘਿਓ ਪਲਾ ਪਾਉਣਾ ਵਿੱਚ, ਪਾ ਕੇ ਚੰਗੀ ਤਰ੍ਹਾਂ ਫਿਰ ਮਿਲਾ ਲੈਣਾ। ਮਿਲਾ ਕੇ ਤੇ ਹੁਣ ਆਪਣਾ ਆਟਾ ਤਿਆਰ। ਤੇ ਇਸ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਗੱਟੇ ਬਣਾਉਣੇ ਆ ਕੰਟੇ ਦੀ ਮਦਦ ਨਾਲ। ਤੇ ਆਪਾਂ ਇਸ ਤਰ੍ਹਾਂ ਸਾਰੇ ਗੱਟੇ ਬਣਾ ਲਏ ਹੁਣ ਤੇ ਆਪਾਂ ਸਟੀਮ ਕਰਾਂਗੇ। ਪਾਣੀ ਗਰਮ ਧਰ ਲਿਆ ਤੇ ਛਾਣਨਾ ਧਰ ਕੇ ਉੱਤੇ ਇਸ ਤਰ੍ਹਾਂ ਗੱਟਿਆਂ ਸਟੀਮ ਕਰ ਲੈਣਾ। ਤੇ ਆਪਣੇ ਗੱਟੇ ਸਟੀਮ ਹੋ ਗਏ ਆ ਤੇ ਹੁਣ ਆਪਾਂ ਕਰਾਂਗੇ ਮਸਾਲਾ ਤਿਆਰ। ਟਮਾਟਰ, ਪਿਆਜ਼, ਲਸਣ, ਅਦਰਕ ਸਾਰੇ ਗ੍ਰਾਈਂਡ ਕਰਾਂਗੇ। ਤੇ ਆਪਾਂ ਹੁਣ ਗ੍ਰਾਈਂਡ ਕਰ ਲਿਆ ਤੇ ਹੁਣ ਲਾਵਾਂਗੇ ਤੜਕਾ। ਤੇਲ ਪਾ ਲਿਆ, ਜੀਰਾ ਪਾ ਲਿਆ, ਹਿੰਗ ਪਾ ਲਈ ਥੋੜ੍ਹੀ ਜਿਹੀ ਤੇ ਹੁਣ ਤੇਜ਼ ਪੱਤਾ ਪਾ ਲਿਆ ਤੇ ਟਮਾਟਰ, ਪਿਆਜ਼, ਲਸਣ ਗ੍ਰਾਈਂਡ ਕੀਤੇ ਪਾ ਲਏ ਆਪਾਂ। ਤੇ ਹੁਣ ਲਾਲ ਮਿਰਚਾਂ ਪਾ ਲਈਆਂ ਤੇ ਨਮਕ ਪਾ ਲਿਆ, ਹਲਦੀ ਪਾ ਲਈ, ਮਸਾਲਾ ਪਾ ਲਿਆ ਤੇ ਚੰਗੀ ਤਰ੍ਹਾਂ ਮਿਲਾ ਲਿਆ ਆਪਾਂ। ਚੰਗੀ ਤਰ੍ਹਾਂ ਮਿਲਾ ਕੇ ਤੇ ਹੁਣ ਉਹ 'ਚ ਪਾਣੀ ਪਾ ਕੇ ਤੇ ਤਿੰਨ ਚਾਰ ਮਿੰਟ ਪਕਾਵਾਂਗੇ ਆਪਾਂ ਤਰੀ ਨੂੰ। ਤੇ ਹੁਣ ਆਹ ਤਰੀ ਆਪਣੀ ਬਣ ਗਈ ਆ, ਗਰੇਵੀ। ਤੇ ਹੁਣ ਆਪਾਂ ਗੱਟੇ ਪਾ ਤੇ ਵਿੱਚ ਤੇ ਆਪਣੀ ਗੱਟਿਆਂ ਦੀ ਸਬਜ਼ੀ ਹੋ ਗਈ ਤਿਆਰ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਹੀ ਟੇਸਟੀ ਬਣਦੀ ਹੈ। ਟਰਾਈ ਇੱਕ ਵਾਰ ਜ਼ਰੂਰ ਕਰੋ ਜੀ। ਬਹੁਤ।